ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚਰਨਜੀਤ ਕਿਚਨ ਵਿੱਚ। ਅੱਜ ਆਪਾਂ ਬਣਾਵਾਂਗੇ ਮੂੰਗੀ ਦੀ ਦਾਲ ਦੀ ਵੜੀ, ਜਿਹਦੇ ਲਈ ਆਪਾਂ ਪਿਆਜ਼ ਕੱਟ ਲਾਂਗੇ ਲੰਬੇ ਲੰਬੇ, ਤੇ ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਪਾ ਕੇ ਬਰੀਕ ਬਰੀਕ ਚੌਪ ਕਰ ਲਾਂਗੇ। ਇਹਨਾਂ ਨੂੰ ਚੌਪ ਕਰਕੇ ਉਸ ਤੋਂ ਬਾਅਦ ਆਪਾਂ ਤਿੰਨ ਟਮਾਟਰ ਤੇ ਕੁਝ ਹਰੀਆਂ ਮਿਰਚਾਂ ਤੇ ਅਦਰਕ ਦੀ ਇੱਕ ਛੋਟੀ ਜਿਹੀ ਫਾੜੀ ਨੂੰ ਮਿਕਸੀ ਦੇ ਵਿੱਚ ਆਪਾਂ ਪੀਸ ਲਵਾਂਗੇ। ਪਿਆਜ਼ ਬਰੀਕ ਕਰ ਲਏ ਨੇ। ਪਿਆਜ਼ ਬਰੀਕ ਕਰਨ ਤੋਂ ਬਾਅਦ ਟਮਾਟਰ ਪੀਸਾਂਗੇ ਮਿਕਸੀ ਦੇ ਜਾਰ ਦੇ ਵਿੱਚ। ਚੌਪਰ ਦੇ ਵਿੱਚ ਪਿਆਜ਼ ਕ ਬਰੀਕ ਕਰਨ ਨਾਲ ਵਧੀਆ ਟੇਸਟ ਆਉਂਦਾ ਪਿਆਜ਼ਾਂ ਦਾ। ਮਿਕਸੀ ਦੇ ਜਾਰ ਵਿੱਚ ਤਾਂ ਜ਼ਿਆਦਾ ਮੈਸ਼ੀ ਜਿਹੇ ਹੋ ਜਾਂਦੇ ਨੇ। ਤੇ ਇਹ ਆਪਾਂ ਹੁਣ ਲਸਣ ਪੀਸਾਂਗੇ ਗਲਾਸੀ ਦੇ ਵਿੱਚ ਵੇਲਣੇ ਦੀ ਸਹਾਇਤਾ ਨਾਲ। ਅੱਠ ਦਸ ਤੁਰੀਆਂ ਨੂੰ ਆਪਾਂ ਕੁੱਟ ਲਿਆ ਤੇ ਦੋ ਤੋਂ ਤਿੰਨ ਆਪਾਂ ਆਲੂ ਕੱਟ ਲਏ ਨੇ। ਹੁਣ ਆਪਾਂ ਗੈਸ ਤੇ ਕੁੱਕਰ ਰੱਖਾਂਗੇ, ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਇਹਦੇ ਵਿੱਚ ਲਸਣ ਲਸਣ ਪਾ ਕੇ ਇਹਨੂੰ ਚੰਗੀ ਤਰ੍ਹਾਂ ਤੜਕ ਜੇ ਲਵਾਂਗੇ। ਜੀਰਾ ਹਿੰਗ ਪਾਵਾਂਗੇ ਇਹਦੇ ਵਿੱਚ। ਜੀਰਾ ਹਿੰਗ ਕੜਕਾ ਕੇ ਤੜਕਾ ਕੇ ਇਹਦੇ ਵਿੱਚ ਆਪਾਂ ਪਿਆਜ਼ ਪਾ ਕੇ ਭੁੰਨ ਲਵਾਂਗੇ ਥੋੜ੍ਹੀ ਦੇਰ ਲਈ। ਦੋ ਤੋਂ ਤਿੰਨ ਮਿੰਟ ਆਪਾਂ ਪਿਆਜ਼ਾਂ ਨੂੰ ਵੀ ਚੰਗੀ ਤਰ੍ਹਾਂ ਭੁੰਨ ਲਾਂਗੇ। ਪਿਆਜ਼ ਭੁੰਨਣ ਤੋਂ ਬਾਅਦ ਅੱਜ ਹੁਣ ਆਪਾਂ ਮੂੰਗੀ ਦੀ ਦਾਲ ਦੀ ਵੜੀ ਜਿਹੜੀ ਲਈ ਹੈ, ਇਹਨੂੰ ਆਪਾਂ ਵੇਲਣੇ ਨਾਲ ਤੋੜ ਲਵਾਂਗੇ ਬਰੀਕ ਬਰੀਕ ਕਰਕੇ, ਥੋੜ੍ਹਾ ਜਿਹਾ ਦਰੜ ਫਰੜ ਜਿਹਾ, ਤੇ ਇਹਨੂੰ ਪਿਆਜ਼ਾਂ ਦੇ ਨਾਲ ਹੀ ਭੁੰਨ ਲੈਣਾ, ਅਲੱਗ ਤੋਂ ਫਰਾਈ ਕਰਕੇ ਨਹੀਂ ਪਾਉਣਾ। ਪਿਆਜ਼ਾਂ ਦੇ ਨਾਲ ਹੀ ਚੰਗੀ ਤਰ੍ਹਾਂ ਭੁੰਨ ਜਾਣੀ ਹੈ। ਇਹਨੂੰ ਭੁੰਨ ਕੇ ਇਸ ਤੋਂ ਬਾਅਦ ਆਪਾਂ ਜਿਹੜਾ ਟਮਾਟਰ ਦਾ ਪੇਸਟ ਬਣਾਇਆ ਸੀਗਾ, ਉਹ ਇਹਦੇ ਵਿੱਚ ਪਾ ਦਾਂਗੇ ਤੇ ਦੋ ਤੋਂ ਤਿੰਨ ਮਿੰਟ ਲਈ ਆਪਾਂ ਇਸ ਨੂੰ ਵੀ ਚੰਗੀ ਤਰ੍ਹਾਂ ਭੁੰਨ ਕੇ ਬਾਕੀ ਰਹਿੰਦੇ ਹੋਏ ਮਸਾਲੇ ਪਾਵਾਂਗੇ। ਧਨੀਆ ਪਾਊਡਰ ਪਾਵਾਂਗੇ, ਨਮਕ, ਦੇਗੀ ਮਿਰਚ, ਹਲਦੀ, ਗਰਮ ਮਸਾਲਾ ਥੋੜ੍ਹਾ ਜਿਹਾ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਭੁੰਨ ਲਾਂਗੇ। ਲੂਣ ਮਿਰਚ ਇਹਨੂੰ ਦੇਖ ਕੇ ਹੀ ਪਾਇਓ, ਵੜੀ ਦੇ ਵਿੱਚ ਵੀ ਲੂਣ ਮਿਰਚ ਹੁੰਦਾ। ਤੇ ਇਹ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਵਿੱਚ ਜਿਹੜੇ ਆਲੂ ਕੱਟੇ ਸੀ, ਇਹਨਾਂ ਨੂੰ ਵੀ ਆਪਾਂ ਵਿੱਚ ਪਾ ਕੇ ਚੰਗੀ ਤਰ੍ਹਾਂ ਭੁੰਨ ਲਵਾਂਗੇ ਦੋ ਤੋਂ ਤਿੰਨ ਮਿੰਟ ਤੱਕ। ਹੁਣ ਇਹਦੇ ਵਿੱਚ ਆਪਾਂ ਆਪਦੇ ਪਰਿਵਾਰ ਦੇ ਹਿਸਾਬ ਦੇ ਨਾਲ ਪਾਣੀ ਪਾ ਕੇ ਤਰੀ ਬਣਾ ਲਾਂਗੇ। ਢੱਕਣ ਲਗਾ ਕੇ ਤਿੰਨ ਸੀਟੀਆਂ ਲਗਾ ਲਾਂਗੇ ਤੇ ਸਬਜ਼ੀ ਤਿਆਰ ਹੋ ਜੂਗੀ। ਸਬਜ਼ੀ ਬਹੁਤ ਟੇਸਟੀ ਬਣਦੀ। ਜੇ ਤੁਹਾਨੂੰ ਸਾਡੀ ਵੀਡੀਓ ਥੋੜ੍ਹੀ ਬਹੁਤ ਵੀ ਲਾਹੇਵੰਦ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰਨਾ। ਤੁਸੀਂ ਦੇਖ ਰਹੇ ਹੋ ਇੰਸਟਾਗ੍ਰਾਮ, YouTube ਤੇ Facebook ਦੇ ਪੇਜ ਤੋਂ ਚਰਨਜੀਤ ਕਿਚਨ।
ਤੇ ਆਪਾਂ ਪ੍ਰੈਜੈਂਟੇਸ਼ਨ ਕਰਾਂਗੇ। ਹੁਣ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਰੈਸਪੀ ਲੈ ਕੇ। ਵੀਡੀਓ ਨੂੰ ਅਖੀਰ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਬਜ਼ੀ ਜ਼ਰੂਰ ਟਰਾਈ ਕਰਕੇ ਕਮੈਂਟ ਕਰਕੇ ਦੱਸਣਾ ਤੁਸੀਂ ਬਣਾਈ।